ਸਰ, ਕੀ ਮਾਮਲਾ ਅੱਜ ਜਿਹੜੇ?
ਅ, ਹਾਂਜੀ, ਸਾਡੇ ਕੋਲ ਅੱਜ ਅ, ਜਿਹੜਾ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਇੱਕ ਕੰਪਲੇਂਟ ਸਾਡੇ ਕੋਲ ਆਏ ਹੈਗੇ ਆ ਵੀ ਅ, ਇੱਕ ਬਰੇਜ਼ਾ ਗੱਡੀ ਹੈਗੀ ਆ ਜਿਹੜੀ ਉਹ ਘਰ ਦੇ ਬਾਹਰ ਖੜੀ ਸੀਗੀ। ਅ, ਕੋਈ ਮਿਸਕ੍ਰੀਐਂਟਸ ਵੱਲੋਂ ਜਿਹੜੀ ਹੈਗੀ ਆ ਉਹਨੂੰ ਮਤਲਬ ਅੱਗ ਲਗਾ ਕੇ ਜਿਹੜਾ ਡੈਮੇਜ ਕੀਤਾ ਗਿਆ, ਉਹ ਕੰਪਲੀਟਲੀ ਡਿਸਟਰੋਏ ਹੋਈ ਆ। ਉਹਦੇ ਸੰਬੰਧੀ ਉਹ ਸਾਡੇ ਕੋਲ ਕੰਪਲੇਂਟ ਲਿਖਾਉਣ ਆਏ ਸੀਗੇ ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਜਿਹੜੀਆਂ ਟੀਮਸ ਹੈਗੀਆਂ ਸੀਸੀਟੀਵੀ ਸਕੈਨ ਕਰਨ ਵਾਸਤੇ ਉਸ ਏਰੀਆ ਦੇ ਵਿੱਚ ਉਹ ਲਗਾ ਦਿੱਤੀਆਂ ਨੇ ਤੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਭਾਲ ਕਰਕੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਇਹਨਾਂ ਦੀ ਸਟੇਟਮੈਂਟ ਕੰਪਲੀਟ ਕਰਕੇ ਅਸੀਂ ਐਫ ਆਈ ਆਰ ਦਰਜ ਕਰਾਂਗੇ।
ਸਰ, ਇਹਨਾਂ ਨੇ ਇੱਕ ਬੰਦੇ ਤੇ ਸ਼ੱਕ ਜਤਾਇਆ ਹੈਗਾ ਵਾ, ਕੀ ਕੁਝ ਇਹਨਾਂ ਨੇ ਦਿੱਤਾ ਪ੍ਰੂਫ ਵੀ ਤੁਹਾਨੂੰ?
ਨਹੀਂ, ਦੇਖੋ, ਅ, ਇਹ ਜਿਹੜਾ ਸ਼ੱਕ ਜਤਾ ਰਹੇ ਹੈਗੇ ਆ, ਅ, ਅਸੀਂ ਉਸ ਚੀਜ਼ ਨੂੰ ਕ੍ਰਾਸ ਚੈੱਕ ਕਰਨਾ ਹੈਗਾ through technical evidence as well as ਜਿਹੜੇ ਇਹ ਬਲ ਬੰਦੇ ਦੀ ਗੱਲ ਕਰ ਰਹੇ ਆ ਉਹਦੀ ਅਸੀਂ ਮਤਲਬ ਲੋਕੇਸ਼ਨਸ ਵਗੈਰਾ ਵੀ ਇਨਵੈਸਟੀਗੇਸ਼ਨ ਦੇ ਡਿਊਰਿੰਗ ਚੈੱਕ ਕਰਾਂਗੇ। ਜੇ ਇਹਨਾਂ ਦੀ ਐਲੀਗੇਸ਼ਨ ਠੀਕ ਹੈ ਤੇ ਉਸ ਬੰਦੇ ਨੂੰ ਵੀ ਕਰਾਂਗੇ, otherwise we are independently also checking ਵੀ ਜਿਹੜੇ ਇਹ ਬੰਦੇ ਹੈਗੇ ਆ, ਮਿਸਕ੍ਰੀਐਂਟਸ ਹੈਗੇ ਆ, ਇਹ ਕੌਣ ਨੇ।
ਠੀਕ ਹੈ।
ਸੀਸੀਟੀਵੀ 'ਚ ਫਿਲਹਾਲ ਇੱਕ ਮੋਟਰਸਾਈਕਲ ਤੇ ਆਏ ਹੈਗੇ ਆ, ਬੰਦੇ ਆਏ ਹੈਗੇ ਆ, ਜਿਨ੍ਹਾਂ ਦਾ ਹਜੇ ਵੈਸੇ ਆਇਡੈਂਟੀਟੀ ਕਲੀਅਰ ਨਹੀਂ ਹੋਈਗੀ, ਫੇਸ ਮਤਲਬ ਹਨੇਰਾ ਹੋਣ ਕਰਕੇ ਉਹਨਾਂ ਦੇ ਫੇਸ ਕਲੀਅਰ ਨਹੀਂ ਹੈ, ਬਟ we are positive ਕਿ ਸਾਨੂੰ ਕਿਸੇ ਨਾ ਕਿਸੇ ਲੋਕੇਸ਼ਨ ਤੇ ਉਹਨਾਂ ਦੇ ਫੇਸ ਕਲੀਅਰ ਮਿਲ ਜਾਣਗੇ।
ਹਾਂਜੀ, ਕੀ ਮਾਮਲਾ ਹੋਇਆ ਜਿਸ ਕਾਰਨ ਅੱਜ ਤੁਸੀਂ ਅ,
ਅੱਜ ਅਸੀਂ ਏਡੀਸੀਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ ਸਾਰੇ ਇਲਾਕਾ ਨਿਵਾਸੀ। ਕੱਲ ਰਾਤ ਇੱਕ ਸਾਡਾ ਛੋਟਾ ਭਰਾ ਆ ਸ਼ਸ਼ੀ, ਜਿਹੜੇ ਬਹੁਤ ਮਿਹਨਤ ਕਰਕੇ, ਜਾਗਰਣ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਆ, ਖਾਂਦੇ, ਬੱਚੇ ਪਾਲਦੇ ਆ, ਉਹਦੀ ਗੱਡੀ ਰਾਤ ਡੇਢ ਵਜੇ ਕਿਸੇ ਨੇ ਪੈਟਰੋਲ ਪਾ ਕੇ ਉਹਨੂੰ ਸਾੜ ਦਿੱਤਾ। ਸੌ ਪਰਸੈਂਟ ਉਹ ਗੱਡੀ ਸੜ ਗਈ। ਤੇ ਇਹਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਵੀ, ਇਹਨਾਂ ਨੂੰ ਵੀ ਇਹ ਸ਼ੱਕ ਹੈ ਵੀ ਕਿਤੇ ਇਹ ਬਦਲਾ ਲਊ ਘਟਨਾ ਤਾਂ ਨਹੀਂ, ਵੀ ਜਿਨ੍ਹਾਂ ਲੋਕਾਂ ਦੀ ਹੱਡਾ ਰੋੜੀ ਪਿਛਲੇ ਸਮੇਂ ਚੁਕਵਾਈ ਗਈ ਆ, ਇਹਨਾਂ ਨੇ ਮੋਹਰੇ ਹੋ ਕੇ ਚੁਕਵਾਈ ਆ ਕਿਉਂਕਿ ਇਲਾਕੇ ਨੂੰ ਤਕਲੀਫ ਸੀ, ਵੀ ਹੋ ਸਕਦਾ ਇਹਦੇ ਪਿੱਛੇ ਉਹ ਸ਼ਰਾਰਤੀ ਅਨਸਰ ਹੋਣ, ਕਿਉਂਕਿ ਸੀਸੀਟੀਵੀ ਫੁਟੇਜ ਦੀ ਜਾਂਚ ਪੁਲਿਸ ਕਰ ਰਹੀ ਹੈ। ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ ਵੀ ਕਿਹੜੇ ਲੋਕ ਆ, ਔਰ ਜਿਹੜੇ ਵੀ ਲੋਕ ਹੋਣ ਹੋਣ ਅਸੀਂ ਪੁਲਿਸ ਨੂੰ ਇਹ ਗੱਲ ਦੀ ਅਪੀਲ ਕੀਤੀ ਹੈ ਕਿ ਜਲਦੀ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ।
ਅੱਛਾ, ਕਿਹਨਾਂ ਦੇ ਉੱਪਰ ਇਸ ਵਕਤ ਜਿਹੜਾ ਹੈਗਾ ਹੈ, ਉਹ ਤੁਸੀਂ ਕਹਿ ਰਹੇ ਹੋ?
ਇਹ ਦੇਖੋ, ਉਹ ਉਹੀ ਹੋ ਸਕਦੇ ਨੇ ਜਿਹੜੇ ਹੱਡਾ ਰੋੜੀ ਚੁਕਾਉਂਦੇ ਸੀ, ਜਿਹਨੇ ਜਿਹੜੇ ਧਮਕੀਆਂ ਦਿੰਦੇ ਸੀ ਉਸ ਵੇਲੇ ਸਾਰਿਆਂ ਨੂੰ, ਸੋਸ਼ਲ ਮੀਡੀਆ ਦੇ ਉੱਤੇ ਧਮਕਾਉਂਦੇ ਸੀ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਸੋ ਇਹ ਸ਼ੱਕ ਹੋਣੀ ਵਾਜਬ ਹੈ ਉਹਨਾਂ ਦੇ ਉੱਤੇ ਕਿਉਂਕਿ ਉਹ ਧਮਕਾਉਂਦੇ ਸੀ ਇਲੈਕਸ਼ਨ ਤੋਂ ਪਹਿਲਾਂ। ਇਸ ਕਰਕੇ ਅਸੀਂ ਇਹ ਅ, ਪੁਲਿਸ ਨੂੰ ਕੰਪਲੇਂਟ ਦਿੱਤੀ ਆ, ਬਿਆਨ ਲਿਖਾਏ ਆ, ਇਹਦੀ ਜਾਂਚ ਬਹੁਤ ਜਲਦੀ ਹੋਣੀ ਚਾਹੀਦੀ।
ਠੀਕ।
ਉਹ ਇਸ ਕਰਕੇ ਆ ਵੀ ਇਹ ਲਾਂਬਾ ਸਾਹਿਬ ਆ, ਇਹਨਾਂ ਦਾ ਕਾਰੋਬਾਰ ਹੈ ਉੱਥੇ ਬੈਂਕ ਕਲੋਨੀ 'ਚ।
ਠੀਕ ਹੈ।
ਇਹਨਾਂ ਨੂੰ ਵੀ ਇੱਕ ਵਾਰੀ ਸੱਤੀ ਨੇ, ਜਿਹੜਾ ਅਯੂਬ ਦਾ ਭਰਾ ਆ, ਸੱਤੀ ਨੇ ਧਮਕੀ ਦਿੱਤੀ ਸੀ ਵੀ ਮੈਂ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਸੋ ਇਹਦਾ ਮਤਲਬ ਉਹ ਗੱਲ ਮੈਚ ਹੁੰਦੀ ਹੈ। ਇਹ ਗੱਲ ਵੀ ਅਸੀਂ ਪੁਲਿਸ ਅਧਿਕਾਰੀਆਂ ਦੇ ਨੋਟਿਸ ਲੈ ਕੇ ਆਂਦੀ ਹੈ ਵੀ ਇਹ ਸਭ ਨੂੰ ਡਰਾਉਣ ਧਮਕਾਉਣ ਲਈ ਅੱਗ ਲਾਉਣ ਦੀ ਧਮਕੀ ਦਿੰਦੇ ਆ ਵੀ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ, ਗੱਡੀ ਨੂੰ ਅੱਗ ਲਾ ਦੇਣੀ ਆ, ਤੈਨੂੰ ਅੱਗ ਲਾ ਦੇਣੀ ਆ। ਇਹੋ ਜਿਹੇ ਜਿਹੜੇ ਕ੍ਰਿਮੀਨਲ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਸੋ ਇਹ ਲਾਂਬਾ ਸਾਹਿਬ ਤੁਹਾਡੇ ਮੂਹਰੇ ਖੜੇ ਆ, ਇਹ ਵੀ ਨੋਟਿਸ 'ਚ ਅਸੀਂ ਪੁਲਿਸ ਅਧਿਕਾਰੀਆਂ ਦੇ ਲੈ ਕੇ ਆਏ। Thank you.
ਉਸ ਨੂੰ ਅੱਗ ਲਾਈ ਸੀ ਉਹਨਾਂ
ਧਮਕੀ ਦਿੱਤੀ ਤਾਂ ਹੁਣ ਲੱਗ ਹੀ ਗਈ ਆ।